ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਸੀਂ ਜਾਣੋਗੇ ਦੁਨੀਆ ਤੇ ਬਹੁਤ ਹੀ ਆਮ ਹੋ ਚੁੱਕੀਆਂ ਦੋ ਬਿਮਾਰੀਆਂ ਦੇ ਬਾਰੇ। ਉਹ ਬਿਮਾਰੀਆਂ ਨੇ ਗਾਲ ਬਲੈਡਰ ਸਟੋਨ ਅਤੇ ਕਿਡਨੀ ਸਟੋਨ। ਜੇ ਸਮੇਂ ਰਹਿੰਦੇ ਇਹਨਾਂ ਦੀ ਰੋਕਥਾਮ ਨਾ ਕੀਤੀ ਜਾਵੇ ਤਾਂ ਇਹ ਬਹੁਤ ਹੀ ਤਕਲੀਫਦਾਇਕ ਬਣ ਜਾਂਦੀਆਂ ਹਨ। ਅੱਜ ਤੁਸੀਂ ਜਾਣੋਗੇ ਇਹਨਾਂ ਦੀ ਰੋਕਥਾਮ ਕਿਵੇਂ ਕੀਤੀ ਜਾਵੇ ਜਾਂ ਜਿਨ੍ਹਾਂ ਨੂੰ ਇਹ ਪਰੇਸ਼ਾਨੀ ਆ ਗਈ ਹੈ ਉਹ ਕਿਵੇਂ ਠੀਕ ਹੋ ਸਕਦੇ ਨੇ। ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਗਾਲ ਬਲੈਡਰ ਸਟੋਨ ਕੀ ਹੈ ਤੇ ਕਿਉਂ ਹੁੰਦਾ ਹੈ?
ਜੀ ਦੇਖੋ, ਜਿਹੜਾ ਗਾਲ ਬਲਾਡਰ ਹੈਗਾ, ਇਹ ਸਾਡਾ ਜਿਹੜਾ ਲੀਵਰ ਹੈ, ਇਹਦੇ ਥੱਲੇ ਇੱਕ ਥੈਲੀ ਹੈ ਜਿਹਨੂੰ ਗਾਲ ਬਲਾਡਰ ਕਿਹਾ ਜਾਂਦਾ ਹੈ। ਤੇ ਇਹਦੇ ਵਿੱਚ ਇੱਕ ਯਾਨੀ ਕਿ ਪਿੱਤ ਗਰਮੀ ਜਿਹੜੀ ਹੈ ਨਾ, ਉਹ ਇਸ ਥੈਲੀ ਦੇ ਵਿੱਚ ਹੀ ਹੁੰਦੀ ਹੈ। ਤੇ ਇਹਨੂੰ ਮੈਡੀਕਲ ਭਾਸ਼ਾ ਵਿੱਚ ਬਾਇਲ ਕਿਹਾ ਜਾਂਦਾ। ਸੋ ਇਹ ਅਸਲ 'ਚ ਸਾਡੇ ਖਾਣੇ 'ਚ ਜਿਹੜੇ ਹਾਰਡ ਚੀਜ਼ਾਂ ਨੇ ਨਾ, ਜਿਵੇਂ ਫੈਟ ਹੈ, ਉਹਨੂੰ ਪਚਾਉਣ ਵਾਸਤੇ ਇਹ ਕੰਮ ਆਉਂਦਾ ਹੈ। ਸੋ ਜਦੋਂ ਵੀ ਪਿੱਤ ਦੀ ਥੈਲੀ ਦੇ ਵਿੱਚ ਜਿਹੜਾ ਫੈਟਸ ਵੱਧ ਜਾਂਦੀਆਂ ਨੇ, ਕੋਲੇਸਟ੍ਰੋਲ ਵੱਧ ਜਾਂਦਾ ਹੈ, ਤੇ ਨਾਲ ਦੀ ਨਾਲ ਹੋਰ ਜਿਹੜੇ ਕੈਲਸ਼ੀਅਮ ਵਰਗੇ ਤੱਤ ਨੇ, ਇਹ ਜਦੋਂ ਕਿਤੇ ਉਹਦੇ 'ਚ ਜ਼ਿਆਦਾ ਪਹੁੰਚ ਜਾਂਦੇ ਨੇ, ਤੇ ਇਹ ਫਿਰ ਸਾਰਾ ਕੁਝ ਮਿਲ ਕੇ ਤੇ ਉਹ ਉੱਥੇ ਛੋਟੇ ਛੋਟੇ ਪੱਥਰ ਜਿਹੇ ਬਣਦੇ ਪੈਂਦੇ ਨੇ, ਤੇ ਜਿਨ੍ਹਾਂ ਨੂੰ ਸਟੋਨ ਵੀ ਕਿਹਾ ਜਾਂਦਾ। ਸੋ ਇਹ ਗਾਲ ਬਲਾਡਰ ਸਟੋਨ ਨੇ ਬਣਨ ਦਾ ਕਾਰਨ ਜਿਹੜਾ ਉਹ ਪਿੱਛੇ ਇਸੇ ਤਰ੍ਹਾਂ ਹੀ ਅਵਾਂਛਿਤ ਜਿਹੜੇ ਪੋਸ਼ਕ ਤੱਤ ਨੇ ਉਹਦੇ ਵਿੱਚ ਗਏ, ਜਾਂ ਫਿਰ ਇਹ ਜਿਹੜੀ ਫੈਟ ਜ਼ਿਆਦਾ ਗਈ ਹੈ, ਇਹੀ ਇਹਦਾ ਕਾਰਨ ਬਣਦੀ ਹੈ।
ਜੀ ਸਰ ਜੀ, ਕਿਡਨੀ ਸਟੋਨ ਕੀ ਹੈ, ਇਹ ਕਿਵੇਂ ਹੁੰਦਾ?
ਕਿਡਨੀ ਦੇ ਸਟੋਨ ਜਿਹੜੇ ਨੇ, ਦੇਖੋ ਕਿਡਨੀ ਦਾ ਕੰਮ ਕੀ ਹੈਗਾ, ਸਾਰੇ ਬਲੱਡ ਦੇ ਵਿੱਚੋਂ ਉਹਦੀ ਜੋ ਸੈੱਲਾਂ ਦੀ ਛੱਡੀ ਹੋਈ ਗੰਦਗੀ ਹੈ ਉਹ ਯੂਰਿਨ ਦੇ ਰਸਤੇ ਸਰੀਰ ਚੋਂ ਬਾਹਰ ਕੱਢਣਾ, ਠੀਕ ਹੈ, ਜੋ ਵੀ ਅਵਾਂਛਿਤ ਚੀਜ਼ਾਂ ਨੇ ਉਹਨਾਂ ਨੂੰ ਫਿਲਟਰ ਕਰਕੇ ਬਾਹਰ ਕੱਢਣਾ। ਲੇਕਿਨ ਕਿਡਨੀਆਂ ਜਿਹੜੀਆਂ ਬਣੀਆਂ ਨੇ ਨਾ, ਇਹ ਬਣੀਆਂ ਨੇ ਲਿਕੁਇਡ ਚੀਜ਼ਾਂ ਨੂੰ ਬਾਹਰ ਕੱਢਣ ਵਾਸਤੇ, ਸੋਲਿਡ ਚੀਜ਼ਾਂ ਨਹੀਂ ਨਿਕਲਦੀਆਂ। ਤੇ ਜਦੋਂ ਖਾਣੇ ਦੇ ਵਿੱਚ ਕੁਝ ਐਸੇ ਤੱਤ ਜਿਵੇਂ ਸੋਲਿਡ ਕੈਲਸ਼ੀਅਮ, ਜਿਨ੍ਹਾਂ ਦੀਆਂ ਹੱਡੀਆਂ ਤੋਂ ਕੈਲਸ਼ੀਅਮ ਹਟ ਰਿਹਾ ਹੁੰਦਾ, ਉੱਥੋਂ ਫਿਰ ਸੋਲਿਡ ਕੈਲਸ਼ੀਅਮ ਬਲੱਡ ਦੇ ਵਿੱਚ ਆ ਜਾਂਦਾ ਹੈ। ਐਸੀਆਂ ਚੀਜ਼ਾਂ ਜਾਂ ਜਿਹੜੇ ਅਵਾਂਛਿਤ ਪੋਸ਼ਕ ਤੱਤ ਨੇ, ਜਿਵੇਂ ਪਹਿਲਾਂ ਵੀ ਗੱਲ ਹੋਈ ਸੀ ਕਿ ਐਡਰੈਸ ਸਿਗਨਲ ਕੋਡ ਹਰ ਇੱਕ ਖਾਣੇ ਦੇ ਉੱਤੇ ਕੁਦਰਤ ਨੇ ਪਾਇਆ ਹੁੰਦਾ, ਤੇ ਇਹ ਜਿਹੜੇ ਪ੍ਰੋਸੈਸ ਫੂਡ ਨੇ ਕਈ ਵਾਰੀ ਜਿਹੜੇ ਖਾਧੇ ਜਾਂਦੇ ਨੇ, ਜਿਨ੍ਹਾਂ ਉੱਤੇ ਐਡਰੈਸ ਸਿਗਨਲ ਕੋਡ ਨਹੀਂ ਹੈ, ਉਹਦੇ ਵਿੱਚੋਂ ਜਿਹੜੇ ਪੋਸ਼ਕ ਤੱਤ ਗਏ ਨੇ, ਜਿਨ੍ਹਾਂ ਨੂੰ ਅੱਗੇ ਪਤਾ ਨਹੀਂ ਲੱਗ ਰਿਹਾ ਕਿ ਜਾਣਾ ਕਿੱਥੇ ਹੈ। ਸੋ ਇਹ ਜਿਹੜੇ ਅਵਾਂਛਿਕ ਪੋਸ਼ਕ ਤੱਤ ਨੇ ਜਿਹੜੇ ਸਰੀਰ 'ਚ ਇਸਤੇਮਾਲ ਨਹੀਂ ਹੋਏ, ਇਹ ਬਲੱਡ 'ਚ ਜਿਹੜੇ ਘੁੰਮਦੇ ਰਹਿੰਦੇ ਨੇ, ਇਹ ਫਿਰ ਕਿਡਨੀ ਇਹਨਾਂ ਨੂੰ ਫਿਲਟਰ ਕਰਦੀ ਹੈ, ਤੇ ਉਹ ਫਿਲਟਰ ਦੇ ਵਿੱਚ ਤੇ ਜਿਹੜਾ ਆ ਗਿਆ ਹੁਣ ਜਿਹੜਾ ਉੱਥੋਂ ਤੋਂ ਲਿਕੁਇਡ ਤੇ ਜਿਹੜਾ ਸੀ ਉਹ ਯੂਰਿਨ ਬਾਹਰ ਨਿਕਲ ਗਿਆ, ਲੇਕਿਨ ਜਿਹੜੇ ਸੋਲਿਡ ਤੱਤ ਨੇ ਉਹ ਫਿਰ ਉੱਥੇ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦੇ ਨੇ, ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਨੇ, ਤੇ ਹੌਲੀ ਹੌਲੀ ਫਿਰ ਉੱਥੇ ਉਹ ਸਟੋਨ ਦਾ ਰੂਪ ਲੈਣ ਲੱਗ ਪੈਂਦੇ ਨੇ। ਸੋ ਇਹ ਜਿਹੜੇ ਇਸ ਤਰ੍ਹਾਂ ਕਰਕੇ ਸਟੋਨ ਬਣਦੇ ਨੇ ਕਿਡਨੀ ਦੇ ਵਿੱਚ, ਉਹਨਾਂ ਨੂੰ ਕਿਡਨੀ ਸਟੋਨ ਕਿਹਾ ਜਾਂਦਾ ਹੈ।
ਜੀ। ਤਾਂ ਸਰ ਜੀ, ਇਹਨਾਂ ਬਿਮਾਰੀਆਂ ਦੀ ਰੋਕਥਾਮ ਕਿਵੇਂ ਕੀਤੀ ਜਾਵੇ ਜਾਂ ਜਿਨ੍ਹਾਂ ਨੂੰ ਇਹ ਤਕਲੀਫ ਆ ਚੁੱਕੀ ਹੈ ਉਹ ਕਿਵੇਂ ਠੀਕ ਹੋ ਸਕਦੇ?
ਜੀ ਦੇਖੋ, ਮੈਂ ਹਮੇਸ਼ਾ ਜਿਹੜੀ ਕਹਿੰਦਾ ਰਹਿੰਦਾ ਕਿ ਜਿਹੜੀ ਫਿਟਨੈਸ ਸਾਇੰਸ ਹੈ ਨਾ, ਉਹ ਜਾਂਦੀ ਹੈ ਕਾਰਨ ਦੇ ਉੱਤੇ ਤੇ ਕਾਰਨ ਦੇ ਵਿੱਚ ਹੀ ਲੁਕਿਆ ਹੁੰਦਾ ਨਿਵਾਰਨ। ਸੋ ਇਹਦਾ ਜਿਹੜਾ ਕਾਰਨ ਹੈ, ਅਗਰ ਉਹਨੂੰ ਅਸੀਂ ਹਟਾ ਲਈਏ ਤੇ ਇਹ ਪ੍ਰੋਬਲਮ, ਕੁਦਰਤ ਨੇ ਆਪਣੇ ਆਪ ਹੀ ਸਾਡੇ ਸਰੀਰ ਦੇ ਵਿੱਚ ਇੱਕ ਸਿਸਟਮ ਬਣਾਇਆ ਹੋਇਆ ਹੈ ਜਿਹੜਾ ਆਟੋਮੈਟਿਕ ਸਟਾਰਟ ਹੋ ਜਾਂਦਾ ਹੈ ਤੇ ਕਲੀਨਿੰਗ ਕਰਦਾ ਹੈ। ਤੇ ਜਦੋਂ ਇਹ ਕਾਰਨ ਅਸੀਂ ਉਹ ਜਿਹੜਾ ਬਣਦਾ ਹਟਾ ਦਿੰਦੇ ਹਾਂ ਤੇ ਉਹ ਫਿਰ ਆਪਣੇ ਆਪ ਹੀ ਇਹਨਾਂ ਨੂੰ ਸਾਫ਼ ਕਰਨ ਲੱਗ ਪੈਂਦਾ ਹੈ। ਸਾਨੂੰ ਕੋਈ ਉਹਦੇ ਵਾਸਤੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੁੰਦੀ। ਅਕਸਰ ਪਹਿਲੇ ਤੇ ਬਣ ਗਿਆ ਹੈ ਕਿ ਜਦੋਂ ਵੀ ਸਟੋਨ ਬਣ ਜੇ ਤੇ ਉਹਨੂੰ ਸਰਜਰੀ ਕਰਕੇ ਬਾਹਰ ਕੱਢੋ ਜਾਂ ਕੋਈ ਦਵਾਈਆਂ ਖਾ ਕੇ ਬਾਹਰ ਕੱਢੋ, ਲੇਕਿਨ ਨਹੀਂ, ਇਹਦੇ ਜਦੋਂ ਤੁਸੀਂ ਕਾਰਨ ਖਤਮ ਕਰ ਦਿੰਦੇ ਹੋ ਤੇ ਇਹ ਸਰੀਰ ਚੋਂ ਆਪਣੇ ਆਪ ਹੀ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਮੇਜਰ ਜਿਹੜਾ ਇਹਦੇ ਕਾਰਨਾਂ ਦੇ ਉੱਤੇ ਜਾਣਾ ਹੈ। ਹੁਣ ਦੋਨਾਂ ਦੇ ਵਿੱਚ ਹੀ ਤੁਸੀਂ ਦੇਖੋ, ਚਾਹੇ ਉਹ ਗਾਲ ਬਲਾਡਰ ਦੇ ਵਿੱਚ ਸਟੋਨ ਬਣ ਰਿਹਾ, ਚਾਹੇ ਉਹ ਜਿਹੜਾ ਕਿਡਨੀ ਦੇ ਵਿੱਚ ਸਟੋਨ ਬਣ ਰਿਹਾ ਹੈ ਜਾਂ ਫਿਰ ਖੂਨ ਦੀਆਂ ਨਾੜੀਆਂ ਦੇ ਵਿੱਚ ਕਿਤੇ ਕੈਲਸੀਫਿਕੇਸ਼ਨ ਹੋ ਰਿਹਾ ਹੈ। ਇਹਨਾਂ ਤਿੰਨਾਂ ਦੇ ਜਿਹੜੇ ਕਾਰਨ ਨੇ, ਉਹ ਲਗਭਗ ਰਲਦੇ ਮਿਲਦੇ ਨੇ। ਤਿੰਨਾਂ ਦੇ ਵਿੱਚ ਹੀ ਜਦੋਂ ਇਹਨਾਂ ਨੂੰ ਦੇਖਿਆ ਜਾਂਦਾ ਤੇ ਇਹਨਾਂ 'ਚ ਫੈਟ ਪਾਈ ਜਾਂਦੀ ਹੈ, ਯਾਨੀ ਕਿ ਖਰਾਬ ਕੋਲੇਸਟ੍ਰੋਲ ਪਾਇਆ ਜਾਂਦਾ ਹੈ। ਦੂਸਰੇ ਨੰਬਰ ਤੇ ਇਹਨਾਂ ਦੇ ਵਿੱਚ ਜਿਹੜੇ ਨੇ ਅਵਾਂਛਿਤ ਪੋਸ਼ਕ ਤੱਤ ਪਾਏ ਜਾਂਦੇ ਨੇ, ਕੈਲਸ਼ੀਅਮ ਡਿਪੋਜ਼ਿਟਸ, ਫਾਸਫੋਰਸ, ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਦੇ ਵਿੱਚ ਹੁੰਦੀਆਂ ਨੇ। ਤੇ ਜਿਹੜਾ ਤੀਸਰਾ ਉਹਦੇ 'ਚ ਹੁੰਦਾ ਆ ਕਿ ਜਿਹੜਾ ਹੱਡੀਆਂ ਤੋਂ ਜਿਨ੍ਹਾਂ ਦਾ ਕੈਲਸ਼ੀਅਮ ਹਟ ਰਿਹਾ ਖਾਸ ਕਰਕੇ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੈ। ਠੀਕ ਹੈ, ਕਿਉਂਕਿ ਉੱਥੋਂ ਜਿਹੜਾ ਕੈਲਸ਼ੀਅਮ ਆਉਣਾ ਆ, ਰਿਵਰਸ ਹੁੰਦਾ, ਉਹ ਹੱਡੀਆਂ 'ਚੋਂ ਉੱਥੇ ਕੋਈ ਫਿਲਟਰ ਨਹੀਂ ਹੈ, ਉੱਥੋਂ ਸੋਲਿਡ ਫਾਰਮ ਦੇ ਵਿੱਚ ਹੀ ਉਹ ਕੈਲਸ਼ੀਅਮ ਹਟਦਾ ਫਿਰ। ਯਾਨੀ ਕਿ ਆਸਟੀਓਪੋਰੋਸਿਸ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹਨਾਂ ਦੇ ਵਿੱਚ ਸਟੋਨ ਬਣਨ ਦੀ ਸੰਭਾਵਨਾ ਕਈ ਗੁਣਾ ਜ਼ਿਆਦਾ ਹੈ। ਸੋ ਜਦੋਂ ਅਸੀਂ ਅਗਰ ਇਹਨਾਂ ਤਿੰਨ ਚੀਜ਼ਾਂ ਦੇ ਉੱਤੇ ਕੰਮ ਕਰ ਲਈਏ, ਖਾਣੇ ਦੇ ਵਿੱਚ ਕੋਈ ਐਸਾ ਪੋਸ਼ਕ ਤੱਤ ਸਰੀਰ 'ਚ ਨਾ ਜਾਣ ਦਈਏ ਜਿਹਦੇ ਵਿੱਚ ਐਡਰੈਸ ਸਿਗਨਲ ਕੋਡ ਨਹੀਂ ਹੈਗਾ, ਯਾਨੀ ਕਿ ਕੋਸ਼ਿਸ਼ ਕਰੀਏ ਕਿ ਅਨਪ੍ਰੋਸੈਸਡ ਫੂਡ ਵੱਧ ਖਾਈਏ ਤੇ ਪ੍ਰੋਸੈਸਿੰਗ ਵਾਲਾ ਫੂਡ ਜਿਹੜਾ ਉਹਨੂੰ ਘੱਟ ਕਰੀਏ। ਠੀਕ ਹੈ, ਜਿਹਨੂੰ ਮੈਂ ਅਕਸਰ ਕਹਿੰਦਾ ਰਹਿੰਦਾ ਲਾਈਵ ਫੂਡ ਜਿਹੜਾ। ਸੋ ਅਗਰ ਐਸਾ ਖਾਣਾ ਖਾਣਾ ਸ਼ੁਰੂ ਕਰ ਲਈਏ ਤੇ ਕੋਈ ਵੀ ਐਡਰੈਸ ਸਿਗਨਲ ਕੋਡ ਤੋਂ ਬਗੈਰ ਨਿਊਟ੍ਰੀਐਂਟ ਬਲੱਡ 'ਚ ਜਾਏਗਾ ਨਹੀਂ, ਤੇ ਜਦੋਂ ਬਲੱਡ 'ਚ ਨਹੀਂ ਜਾ ਰਿਹਾ ਤੇ ਫਿਰ ਉੱਥੇ ਉਹਦੇ ਘੁੰਮਣ ਦਾ ਸਵਾਲ ਨਹੀਂ ਹੈ। ਜਿਹੜਾ ਵੀ ਪੋਸ਼ਕ ਤੱਤ ਹੋਏਗਾ, ਉਹ ਆਪਣੇ ਟਿਕਾਣੇ ਤੇ ਪਹੁੰਚ ਕੇ ਆਪਣੇ ਕੰਮ 'ਚ ਆ ਜਾਏਗਾ। ਫਿਰ ਦੂਸਰਾ ਹੁੰਦਾ ਹੈ ਕਿ ਖਾਣੇ 'ਚ ਕੈਲਸ਼ੀਅਮ ਪਰਿਆਪਤ ਮਾਤਰਾ 'ਚ ਲਈਏ, ਠੀਕ ਹੈ, ਤਾਂ ਕਿ ਹੱਡੀਆਂ ਨੂੰ ਜਿੰਨਾ ਕੈਲਸ਼ੀਅਮ ਚਾਹੀਦਾ ਹੈ, ਕਿਉਂਕਿ ਕੈਲਸ਼ੀਅਮ ਦੋ ਜਗ੍ਹਾ ਤੇ ਰਹਿੰਦਾ, ਇੱਕ ਤੇ ਸਟੋਰ ਤੇ ਹੈਗਾ ਹੱਡੀਆਂ, ਦੂਸਰਾ ਬਲੱਡ ਨੂੰ ਆਪਣੇ ਕੰਮ ਕਰਨ ਵਾਸਤੇ ਜਿਹੜੇ ਵੀ ਸਾਡੇ ਮਸਲ ਨੇ, ਜਿਹੜੇ ਸਿਗਮਟ ਦੇ ਫੈਲਦੇ ਨੇ, ਇਹਨਾਂ ਦੇ ਵਿੱਚ ਵੀ ਕੈਲਸ਼ੀਅਮ ਯੂਜ਼ ਹੁੰਦਾ, ਇਸਤੇਮਾਲ ਹੁੰਦਾ ਹੈ। ਤੇ ਕਾਇਦਾ ਤੇ ਇਹ ਹੈਗਾ ਕਿ ਕੈਲਸ਼ੀਅਮ ਖਾਣੇ ਚੋਂ ਜਾਏ ਤੇ ਖਾਣੇ ਚੋਂ ਜਿੰਨਾ ਕੈਲਸ਼ੀਅਮ ਜਾਏਗਾ, ਉਹ ਲਿਕੁਇਡ ਫਾਰਮ 'ਚ ਜਾਣ ਵਾਲਾ ਹੈ। ਤੇ ਪਹਿਲਾਂ ਬਲੱਡ ਆਪਣਾ ਉਹ ਕੈਲਸ਼ੀਅਮ ਪੂਰਾ ਕਰੇ ਤੇ ਫਿਰ ਬਚਿਆ ਹੋਇਆ ਕੈਲਸ਼ੀਅਮ ਜਿਹੜਾ ਉਹ ਹੱਡੀਆਂ ਤੇ ਜਾਂਦਾ ਰਹੇ। ਇਹ ਇੱਕ ਪ੍ਰੋਸੈਸ ਨੈਚੁਰਲ ਜਿਹੜਾ ਇਹ ਹੈਗਾ। ਹੁੰਦਾ ਕਈ ਵਾਰੀ ਇਹ ਹੈ ਕਿ ਖਾਣੇ 'ਚ ਕੈਲਸ਼ੀਅਮ ਸਾਡੇ 'ਚ ਘੱਟ ਹੁੰਦਾ ਹੈ, ਤੇ ਜਦੋਂ ਕੈਲਸ਼ੀਅਮ ਘੱਟ ਹੁੰਦਾ ਹੈ ਤੇ ਫਿਰ ਕਿਉਂਕਿ ਬਲੱਡ ਨੂੰ ਕੈਲਸ਼ੀਅਮ ਚਾਹੀਦਾ, ਮਸਲ ਨੂੰ ਕੈਲਸ਼ੀਅਮ ਚਾਹੀਦਾ, ਉਹ ਫਿਰ ਡਿਮਾਂਡ ਕਰਦੇ ਨੇ ਤੇ ਫਿਰ ਇਹ ਰਿਵਰਸ ਸਟਾਰਟ ਹੁੰਦਾ, ਕੈਲਸ਼ੀਅਮ ਹੱਡੀਆਂ ਤੋਂ ਆਉਣਾ ਸਟਾਰਟ ਹੋ ਜਾਂਦਾ ਹੈ। ਹੁਣ ਉੱਥੋਂ ਜਿਹੜਾ ਆਇਆ ਉਹ ਸੋਲਿਡ ਫਾਰਮ 'ਚ ਆ ਰਿਹਾ।
ਤੇ ਉਹ ਸੋਲਿਡ ਫਾਰਮ 'ਚ ਜਿਹੜਾ ਵੀ ਆਏਗਾ, ਉਹ ਜਿਹੜੇ ਵੀ ਕੁਦਰਤ ਨੇ ਫਿਲਟਰ ਜਿਹੜੇ ਲਾਏ ਨੇ ਸਾਡੇ ਸਰੀਰ ਦੇ ਵਿੱਚ, ਚਾਹੇ ਉਹ ਗਾਲ ਬਲਾਡਰ ਹੈ, ਚਾਹੇ ਉਹ ਕਿਡਨੀ ਹੈ, ਤੇ ਉਹਨਾਂ ਦੇ ਵਿੱਚ ਆ ਕੇ ਉਹਨੇ ਫਸਣਾ ਹੀ ਹੈ।
ਜੀ ਬਿਲਕੁਲ।
ਠੀਕ ਹੈ। ਸੋ ਇਹਨਾਂ ਨੂੰ ਅਗਰ ਅਸੀਂ ਰੋਕ ਲੈਂਦੇ ਹਾਂ, ਅਗਰ ਕੈਲਸ਼ੀਅਮ ਖਾਣੇ 'ਚ ਪੂਰਾ ਕਰ ਦਈਏ ਅਸੀਂ ਔਰ ਸਹੀ ਰੂਪ ਦੇ ਵਿੱਚ ਕਰੀਏ, ਯਾਨੀ ਕਿ ਉਹ ਨੈਚੁਰਲ ਕੈਲਸ਼ੀਅਮ ਹੋਵੇ, ਉਹ ਸਿੰਥੈਟਿਕ ਨਾ ਹੋਵੇ ਤੇ ਤਾਂ ਵੀ ਇਹਨੂੰ ਇਹ ਜਿਹੜਾ ਦੂਸਰਾ ਕਾਰਨ ਹੈ ਜਿਹੜਾ ਹੱਡੀਆਂ ਤੋਂ ਹਟ ਰਿਹਾ, ਉਹ ਠੀਕ ਹੋ ਜਾਏਗਾ। ਤੀਸਰਾ ਜਿਹੜਾ ਹੈਗਾ ਆ ਕਿ ਜਦੋਂ ਅਸੀਂ ਫੈਟਸ ਜ਼ਿਆਦਾ ਲੈਂਦੇ ਆ, ਠੀਕ ਹੈ, ਹੁਣ ਗਾਲ ਬਲਾਡਰ ਦੀ ਖਾਸ ਕਰਕੇ ਜਿਹੜੀ ਪ੍ਰੋਬਲਮ ਹੈ, ਉਹ ਕਾਹਦੇ ਕਰਕੇ ਆ ਰਹੀ ਹੈ? ਉਹ ਜ਼ਿਆਦਾ ਫੈਟਸ ਕਰਕੇ ਹੈ। ਜਦੋਂ ਚਰਬੀ ਜਿਹਦੇ 'ਚ ਇਕੱਠੀ ਹੋ ਜਾਏਗੀ ਤੇ ਉਹਦੇ ਜਾ ਕੇ ਫਿਰ ਜਿਹੜੀ ਜਿਨ੍ਹਾਂ ਦੀ ਵਿਸਰਲ ਫੈਟ ਜਿਹਨੂੰ ਕਹਿੰਦੇ ਆ, ਅੰਦਰੂਨੀ ਅੰਗਾਂ ਦੇ ਵਿੱਚ ਜਿਹੜੀ ਫੈਟ ਇਕੱਠੀ ਹੋਣੀ ਹੈ, ਉਹ ਜਿਹੜੀ ਫੈਟ ਜਦੋਂ ਵੱਧਦੀ ਆ ਤੇ ਉਹਦੇ ਕਰਕੇ ਵੱਡੀ ਸਮੱਸਿਆ ਹੈ, ਕਿਉਂਕਿ ਖਾਸ ਕਰਕੇ ਗਾਲ ਬਲਾਡਰ ਜਿਹੜਾ ਉਹਨੇ ਤੇ ਪਚਾਉਣੀਆਂ ਹੀ ਫੈਟਸ ਨੇ। ਤੇ ਤੁਸੀਂ ਦੇਖਿਆ ਹੋਵੇਗਾ ਕਿ ਜਿਨ੍ਹਾਂ ਦਾ ਵੀ ਗਾਲ ਬਲਾਡਰ ਫਿਰ ਸਰਜਰੀ ਕਰਕੇ ਕੱਢ ਦਿੱਤਾ, ਜਦੋਂ ਸਟੋਨ ਹੋਏ ਤੇ ਉਹਨਾਂ ਦਾ ਕੱਢ ਦਿੰਦੇ ਨੇ, ਪਿੱਤ ਦੀ ਥੈਲੀ ਕੱਢ ਦਿੰਦੇ ਨੇ, ਬਾਅਦ 'ਚ ਫਿਰ ਸਾਰੀ ਜ਼ਿੰਦਗੀ ਜਿਨ੍ਹਾਂ ਦੀ ਥੈਲੀ ਨਿਕਲ ਗਈ ਹੈ, ਉਹਨਾਂ ਨੂੰ ਡਾਈਜੈਸ਼ਨ ਦੀਆਂ ਪ੍ਰੋਬਲਮ ਰਹਿੰਦੀਆਂ ਨੇ, ਕਿਉਂਕਿ ਹਾਰਡ ਚੀਜ਼ਾਂ ਨੂੰ ਉਹ ਪਚਾ ਨਹੀਂ ਪਾਉਂਦੇ। ਸੋ ਜਿਹੜੀਆਂ ਉਹ ਸਮੱਸਿਆ ਦਾ ਹੱਲ ਨਹੀਂ ਹੈ, ਹੱਲ ਇਹ ਹੈਗਾ ਕਿ ਜਿਹੜਾ ਗਾਲ ਬਲਾਡਰ 'ਚ ਸਟੋਨ ਬਣ ਰਿਹਾ, ਉਹਦਾ ਕਾਰਨ ਹਟੇ। ਉਹਦੇ 'ਚ ਮੇਜਰ ਕਾਰਨ ਜਿਹੜਾ ਉਹ ਫੈਟਸ ਹੀ ਨੇ। ਤੇ ਜੇ ਅਸੀਂ ਜਿਹੜੀਆਂ ਗੈਰ ਜ਼ਰੂਰੀ ਬਹੁਤ ਜ਼ਿਆਦਾ ਫੈਟਸ ਅਸੀਂ ਖਾਈ ਜਾ ਰਹੇ ਹਾਂ, ਚਰਬੀ ਵਾਲੀਆਂ ਚੀਜ਼ਾਂ ਖਾਂਦੇ ਹਾਂ, ਮੀਟ ਖਾਂਦੇ ਹਾਂ, ਉਹਦੇ ਵਿੱਚੋਂ ਚਰਬੀ ਆ ਜਾਂਦੀ ਹੈ, ਦੁੱਧ ਪੀਂਦੇ ਹਾਂ, ਉਹ 'ਚੋਂ ਫੈਟ ਆ ਜਾਂਦੀ ਹੈ, ਘਿਓ ਖਾਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਤੇਲ ਰਿਫਾਈਨ ਜਿਹੜੇ ਖਾਂਦੇ ਹਾਂ, ਇੰਨੀ ਜਿਹੜੀ ਫੈਟ ਅਸੀਂ ਸਰੀਰ 'ਚ ਪਾਉਂਦੇ ਹਾਂ, ਜਿਹਨੂੰ ਅੱਜ ਦੀ ਡੇਟ ਦੇ ਵਿੱਚ ਅਸੀਂ ਮਿਹਨਤ ਕਰਕੇ ਬਰਨ ਨਹੀਂ ਕਰ ਰਹੇ, ਤੇ ਉਹ ਸਾਡੇ ਸਰੀਰ 'ਚ ਡਿਪੋਜ਼ਿਟ ਹੋਣ ਦਾ ਹੀ ਹੈ। ਤੇ ਸਿੱਧਾ ਜਿਹਾ ਕਾਰਨ ਹੈ ਕਿ ਜਦੋਂ ਉਹ ਬਿਮਾਰੀ ਦਾ ਕਾਰਨ ਬਣ ਰਹੀ ਹੈ ਤੇ ਫਿਰ ਉਹਨੂੰ ਘੱਟ ਕਰ ਲਈਏ।
ਜੀ ਬਿਲਕੁਲ।
ਠੀਕ ਹੈ, ਤੇ ਉਹਨੂੰ ਜਦੋਂ ਘੱਟ ਕਰਤਾ ਜਾਏਗਾ ਤੇ ਆਪਣੇ ਆਪ ਹੀ ਉਹਦਾ ਕਾਰਨ ਵੀ ਖਤਮ ਹੋ ਜਾਏਗਾ। ਇੱਕ ਜਿਹੜੇ ਕਾਰਨ ਹੋਰ ਦੋ ਹੁਣ ਸਾਇੰਟੀਫਿਕਲੀ ਸਾਹਮਣੇ ਆ ਰਹੇ ਨੇ ਇਹਨਾਂ ਦੇ ਬਣਨ ਦੇ, ਉਹ ਇੱਕ ਤੇ ਹੈਗਾ ਵਿਟਾਮਿਨ ਡੀ ਦੀ ਘਾਟ। ਕਿ ਜਦੋਂ ਤੁਹਾਡੇ ਸਰੀਰ 'ਚ ਵਿਟਾਮਿਨ ਡੀ ਘਟਦਾ ਆ ਤੇ ਕੈਲਸ਼ੀਅਮ ਹੱਡੀਆਂ ਦੇ ਉੱਤੇ ਸਹੀ ਢੰਗ ਨਾਲ ਅਬਜ਼ੌਰਬ ਹੋ ਹੀ ਨਹੀਂ ਪਾਉਂਦਾ। ਠੀਕ ਹੈ ਜੀ, ਹਟਣਾ ਸ਼ੁਰੂ ਹੋ ਜਾਂਦਾ ਹੈ, ਉੱਥੇ ਅਬਜ਼ੌਰਬ ਘੱਟ ਹੁੰਦਾ ਹੈ, ਤੇ ਇਹ ਵੀ ਇੱਕ ਸਮੱਸਿਆ ਹੈ। ਹੁਣ ਜੇ ਕੈਲਸ਼ੀਅਮ ਜਾ ਕੇ ਹੱਡੀਆਂ ਦੇ ਉੱਤੇ ਅਬਜ਼ੌਰਬ ਹੋ ਜੇ ਤੇ ਇਹ ਸਮੱਸਿਆ ਸੋਲਵ ਹੋਏਗੀ।
ਜੀ ਬਿਲਕੁਲ।
ਤੇ ਵਿਟਾਮਿਨ ਡੀ ਜਿਹੜਾ ਇਹ ਕਿਵੇਂ ਬਣਨਾ ਸਰੀਰ ਦੇ ਵਿੱਚ? ਫੇਰ ਗੱਲ ਆ ਜਾਂਦੀ ਹੈ ਕਿ ਜਿਹੜਾ ਕੋਲੇਸਟ੍ਰੋਲ ਹੈ, ਇਹ ਵੀ ਜ਼ਿੰਮੇਵਾਰ ਹੈ ਗਾਲ ਬਲਾਡਰ ਸਟੋਨ ਬਣਦਾ। ਤੇ ਜਦੋਂ ਤੁਸੀਂ ਧੁੱਪੇ ਜਾਂਦੇ ਹੋ, ਸਨ ਬਾਥ ਲੈਂਦੇ ਹੋ, ਕਿਉਂਕਿ ਕੁਦਰਤ ਨੇ ਤੇ ਕੱਪੜੇ ਨਹੀਂ ਸੀ ਪਵਾ ਕੇ ਭੇਜਿਆ, ਉਹਨੇ ਤਾਂ ਸਾਨੂੰ ਇਸ ਤਰ੍ਹਾਂ ਹੀ ਭੇਜਿਆ ਸੀ, ਲੇਕਿਨ ਅੱਜ ਅਸੀਂ ਇੱਕ ਇਨਸਾਨ ਇੱਕ ਜੀਵ ਹੈ ਜਿਹਨੇ ਕੱਪੜਿਆਂ ਨਾਲ ਆਪਣੇ ਆਪ ਨੂੰ ਢੱਕ ਲਿਆ। ਤੇ ਤੁਹਾਡੇ ਸਰੀਰ ਤੇ ਜਦੋਂ ਸੂਰਜ ਦੀਆਂ ਕਿਰਨਾਂ ਨਹੀਂ ਪੈਂਦੀਆਂ ਤੇ ਤੁਹਾਡਾ ਜਿਹੜਾ ਬਣਿਆ ਸਰੀਰ 'ਚ ਕੋਲੇਸਟ੍ਰੋਲ ਹੈ, ਉਹ ਵਿਟਾਮਿਨ ਡੀ 'ਚ ਨਹੀਂ ਬਦਲਦਾ। ਸੋ ਦੋਹਰਾ ਨੁਕਸਾਨ ਹੁੰਦਾ। ਇੱਕ ਤੇ ਉਹ ਕੋਲੇਸਟ੍ਰੋਲ ਜਿਹੜਾ ਉਹ ਬਾਕੀ ਚੀਜ਼ਾਂ ਨੂੰ ਆਪਣੇ ਨਾਲ ਚਿਪਕਾ ਕੇ ਤੇ ਤੁਹਾਡੀਆਂ ਖੂਨ ਦੀਆਂ ਨਾੜੀਆਂ 'ਚ ਬਲੋਕੇਜ ਬਣਾ ਕੇ, ਠੀਕ ਹੈ, ਇਸ ਤਰ੍ਹਾਂ ਪਿੱਤ ਦੀਆਂ ਥੈਲੀਆਂ 'ਚ ਸਟੋਨ ਬਣਾ ਕੇ, ਸੋ ਉਹ ਤੁਹਾਨੂੰ ਅਲੱਗ ਤਰ੍ਹਾਂ ਦੀਆਂ ਹਾਰਟ ਦੀਆਂ ਪ੍ਰੋਬਲਮ ਦੇ ਰਿਹਾ, ਪਿੱਤ ਦੀ ਥੈਲੀ ਦੀਆਂ ਪ੍ਰੋਬਲਮ ਦੇ ਰਿਹਾ। ਠੀਕ ਹੈ। ਤੇ ਜੇ ਤੁਸੀਂ ਥੋੜ੍ਹੀ ਦੇਰ ਧੁੱਪੇ ਬਹਿ ਜਾਂਦੇ ਹੋ ਤੇ ਉਸ ਕੋਲੇਸਟ੍ਰੋਲ ਨੂੰ ਤੁਸੀਂ ਵਿਟਾਮਿਨ ਡੀ 'ਚ ਬਦਲ ਦਿੰਦੇ ਹੋ ਤੇ ਉਹਦੇ ਨਾਲ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ, ਕੈਲਸ਼ੀਅਮ ਵੀ ਉੱਥੇ ਅਬਜ਼ੌਰਬ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਕੋਲੇਸਟ੍ਰੋਲ ਵੀ ਟਿਕਾਣੇ ਲੱਗ ਜਾਂਦਾ।
ਜੀ ਬਿਲਕੁਲ।
ਸੋ ਜਿਹੜੇ ਸਿਸਟਮ ਕੁਦਰਤ ਨੇ ਜਿਤਨਾ ਬਣਾਏ ਆ, ਅਗਰ ਅਸੀਂ ਉਸ ਨੂੰ ਸਮਝ ਕੇ ਚੱਲਾਂਗੇ ਤੇ ਬੜਾ ਆਸਾਨ ਹੈ ਇਹਨਾਂ ਨੂੰ ਹੱਲ ਕਰਨਾ, ਤੇ ਜੇ ਉਹਨਾਂ ਨੂੰ ਅਸੀਂ ਸਮਝ ਕੇ ਨਹੀਂ ਚੱਲਦੇ ਤੇ ਫਿਰ ਪ੍ਰੋਬਲਮ ਤੇ ਹੋਣੀਆਂ ਨੇ। ਠੀਕ ਹੈ, ਕੁਦਰਤ ਨੇ ਜਿਹੜੀ ਚੀਜ਼ ਜਿਤਨਾ ਡਿਜ਼ਾਈਨ ਕੀਤੀ ਹੁੰਦੀ ਹੈ ਨਾ, ਉਹ ਉਵੇਂ ਹੀ ਚੱਲਦੀ ਆ। ਠੀਕ ਹੈ, ਜਿਵੇਂ ਇਨਸਾਨ ਕੋਈ ਮਸ਼ੀਨਰੀ ਬਣਾ ਲੈਂਦਾ ਤਾਂ ਉਹਨੂੰ ਜਿਸ ਢੰਗ ਨਾਲ ਡਿਜ਼ਾਈਨ ਕੀਤਾ ਗਿਆ, ਉਹਨੇ ਉਸੇ ਢੰਗ ਨਾਲ ਹੀ ਚੱਲਣਾ।
ਜੀ।
ਠੀਕ ਹੈ, ਤੇ ਅਗਰ ਉਹਨੂੰ ਆਖੀਏ ਕਿ ਅਸੀਂ ਹੋਰ ਕਿਸੇ ਤਰੀਕੇ ਨਾਲ ਉਹਨੂੰ ਚਲਾ ਲਾਂਗੇ ਉਲਟ ਸਿੱਧੇ ਤਰੀਕੇ ਨਾਲ, ਤੇ ਫਿਰ ਉਹਨੇ ਖਰਾਬ ਹੀ ਹੋਣਾ।
ਜੀ ਬਿਲਕੁਲ।
ਸੋ ਸੇਮ ਉਸੇ ਤਰ੍ਹਾਂ ਹੀ ਸਰੀਰ ਦੇ ਨਾਲ ਵੀ ਹੈ। ਤੇ ਇੱਕ ਤਾਂ ਇਹ ਸਾਹਮਣੇ ਆ ਰਿਹਾ ਕਿ ਜਦੋਂ ਅਸੀਂ ਸਨਬਾਥ ਨਹੀਂ ਲੈ ਰਹੇ ਤੇ ਜਿਹੜਾ ਵਿਟਾਮਿਨ ਡੀ ਨਹੀਂ ਬਣ ਰਿਹਾ ਤੇ ਕੋਲੇਸਟ੍ਰੋਲ ਵੱਧ ਰਿਹਾ, ਤੇ ਜਦੋਂ ਵਿਟਾਮਿਨ ਡੀ ਨਹੀਂ ਬਣ ਰਿਹਾ ਤੇ ਹੱਡੀਆਂ ਤੇ ਜਿਹੜਾ ਖਾਣੇ ਚੋਂ ਵੀ ਕੈਲਸ਼ੀਅਮ ਆਇਆ ਉਹ ਅਬਜ਼ੌਰਬ ਨਹੀਂ ਹੋ ਰਿਹਾ ਤੇ ਉਹ ਵੀ ਬਲੱਡ ਦੇ ਵਿੱਚ ਘੁੰਮਣਾ ਫਿਰ। ਤੇ ਦੂਸਰਾ ਜਿਹੜਾ ਬਲੱਡ ਨੂੰ ਚਾਹੀਦਾ ਇੱਧਰ ਰਿਵਰਸ ਵੀ ਹੋਣਾ ਹੈ ਤੇ ਇੱਧਰ ਕੋਲੇਸਟ੍ਰੋਲ ਜਿਹੜਾ ਉਹਨੇ ਆਪਣੀਆਂ ਪ੍ਰੋਬਲਮ ਖੜੀਆਂ ਕਰਨੀਆਂ ਨੇ। ਤੇ ਇੱਕ ਹੋਰ ਵੱਡੀ ਪ੍ਰੋਬਲਮ ਜਿਹੜੀ ਹੁਣ ਸਾਹਮਣੇ ਆ ਰਹੀ ਹੈ, ਉਹ ਹੈ ਸਮੱਸਿਆ ਪੈਦਾ ਕਰ ਦਿੱਤੀ ਹੈ ਏਸੀ ਨੇ।
ਜੀ।
ਅਸੀਂ ਨਾ ਕਮਰਿਆਂ 'ਚ ਬੰਦ ਹੁੰਦੇ ਜਾ ਰਹੇ ਹਾਂ, ਕਿਉਂਕਿ ਬਾਹਰ ਗਰਮੀ ਜਦੋਂ ਲੱਗਣੀ ਹੈ ਤੇ ਅਸੀਂ ਲੱਭਣਾ ਹੈ ਗਰਮੀਆਂ ਦੇ ਵਿੱਚ ਕਿ ਏਸੀ ਦੇ ਠੰਡੇ ਹੋ ਜਾਈਏ, ਤੇ ਏਸੀ ਵਾਸਤੇ ਜ਼ਰੂਰੀ ਹੈ ਕਿ ਉਸ ਕਮਰੇ ਨੂੰ ਅਸੀਂ ਪੈਕ ਕਰ ਲਈਏ, ਬਾਹਰ ਦੀ ਹਵਾ ਨਾਲ ਕੱਟ ਦਈਏ ਉਹਨੂੰ, ਕਿਉਂਕਿ ਉਹਦੀ ਇੱਕ ਕਪੈਸਿਟੀ ਹੈ ਉਨੀ ਹਵਾ ਨੂੰ ਠੰਡੇ ਕਰਨ ਦੀ, ਤੇ ਉਹਨੇ ਅੰਦਰ ਦੀ ਹਵਾ ਨੂੰ ਠੰਡੀ ਕਰਨਾ।
ਜੀ।
ਤੇ ਉਹਦੇ ਵਾਸਤੇ ਅਸੀਂ ਕੀ ਕਰਦੇ ਹਾਂ ਕਿ ਖਿੜਕੀਆਂ ਦਰਵਾਜ਼ੇ ਸਭ ਬੰਦ ਕਰ ਦਿੰਦੇ ਹਾਂ।
ਜੀ ਬਿਲਕੁਲ।
ਤੇ ਜਦੋਂ ਬੰਦ ਕਰ ਦਿੰਦੇ ਹਾਂ ਤੇ ਜਿਹੜੇ ਅੰਦਰ ਜਦੋਂ ਫਿਰ ਜਿੰਨੇ ਜਾਣੇ ਉੱਥੇ ਹੁੰਦੇ ਨੇ, ਉਹ ਹਰ ਸਾਹ ਦੇ ਨਾਲ ਅੰਦਰ ਜਿਹੜੀ ਆਕਸੀਜਨ ਉਹਨੂੰ ਖਰਚ ਕਰ ਰਹੇ ਹੁੰਦੇ ਨੇ, ਤੇ ਹਰ ਸਾਹ ਦੇ ਨਾਲ ਉੱਥੇ ਕਾਰਬਨ ਡਾਈਆਕਸਾਈਡ ਵੱਧ ਰਹੀ ਹੁੰਦੀ ਹੈ।
ਜੀ।
ਠੀਕ ਹੈ, ਇਹ ਜਿਹੜੀ ਵਧੀ ਹੋਈ ਕਾਰਬਨ ਡਾਈਆਕਸਾਈਡ ਹੈ, ਇਹ ਫਿਰ ਕਰਦੀ ਕੀ ਹੈ ਕਿ ਇਹਨੂੰ ਸਾਹ ਦੇ ਨਾਲ ਜਿੱਥੇ ਆਕਸੀਜਨ ਜਾਣੀ ਸੀ ਉੱਥੇ ਕਾਰਬਨ ਡਾਈਆਕਸਾਈਡ ਜ਼ਿਆਦਾ ਜਾਏਗੀ, ਆਕਸੀਜਨ ਘਟਦੀ ਜਾਏਗੀ। ਤੇ ਜਿੰਨੀ ਕਾਰਬਨ ਡਾਈਆਕਸਾਈਡ ਬਲੱਡ ਦੇ ਵਿੱਚ ਜ਼ਿਆਦਾ ਜਾਂਦੀ ਹੈ, ਓਨਾ ਹੀ ਉਹ ਤੁਹਾਡੇ ਸਰੀਰ ਦੇ ਜਿਹੜਾ ਬਲੱਡ ਦੇ ਵਿੱਚ ਪੀਐਚ ਲੈਵਲ ਹੈ ਉਹਨੂੰ ਡੇਗਦੀ ਜਾਂਦੀ ਹੈ, ਘੱਟ ਕਰ ਦਿੰਦੀ ਹੈ।
ਜੀ।
ਸਾਡੇ ਬਲੱਡ ਦਾ ਪੀਐਚ ਲੈਵਲ ਜਿਹੜਾ ਉਹ 7.4 ਹੈ।
ਜੀ।
7.4। ਉਹ ਜਦੋਂ ਥੱਲੇ ਡਿੱਗਦਾ ਹੈ ਤੇ ਉਹ ਐਸਿਡਿਕ ਵੱਲ ਜਾਣ ਲੱਗ ਪੈਂਦਾ ਹੈ, ਤੇ ਜਿੰਨੇ ਫਿਰ ਬਲੱਡ ਦੇ ਵਿੱਚ ਤੇਜ਼ਾਬ ਵੱਧਦਾ ਆ, ਐਸਿਡ ਵੱਧਦਾ ਆ, ਓਨਾ ਹੀ ਹੱਡੀਆਂ ਤੋਂ ਕੈਲਸ਼ੀਅਮ ਜ਼ਿਆਦਾ ਖੁਰਦਾ ਆ।
ਜੀ।
ਠੀਕ ਹੈ, ਓਨਾ ਹੀ ਜਿਹੜੇ ਪੋਸ਼ਕ ਤੱਤ ਨੇ ਬਲੱਡ ਦੇ ਵਿੱਚ ਉਹ ਜ਼ਿਆਦਾ ਖਰਾਬ ਹੁੰਦੇ ਨੇ। ਠੀਕ ਹੈ ਜੀ। ਤੇ ਜਦੋਂ ਉਹ ਜ਼ਿਆਦਾ ਖਰਾਬ ਹੋਣੇ ਆ ਤੇ ਉਹ ਫਿਰ ਖਰਾਬ ਚੀਜ਼ ਨੂੰ ਤੇ ਫਿਲਟਰ ਫਿਰ ਵਕਤ ਕਿਹਨੂੰ ਪੈਣਾ? ਕਿਡਨੀਆਂ ਨੂੰ।
ਜੀ।
ਉੱਥੇ ਸਟੋਨ ਬਣਦੇ ਨੇ। ਤੇ ਜਿੰਨੇ ਤੇਜ਼ਾਬ ਵਧੇਗਾ ਇਹ ਗਰਮੀ ਵਧਾ ਦਿੰਦਾ।
ਜੀ।
ਯਾਨੀ ਕਿ ਤੁਹਾਡੇ ਪਿੱਤ ਦੇ ਵਿੱਚ ਵੀ ਉਹਨੇ ਗਰਮੀ ਵਧਾ ਦਿੱਤੀ ਹੈ, ਤੇ ਉਹਦੇ ਨਾਲ ਫਿਰ ਪੀਲੀਏ ਵਰਗੀਆਂ ਬਿਮਾਰੀਆਂ, ਠੀਕ ਹੈ, ਉਹ ਹੋਣ ਦੀ ਸੰਭਾਵਨਾ ਕਈ ਗੁਣਾ ਵੱਧ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿਹੜੇ ਪਿੱਤ ਦੀ ਥੈਲੀ ਜਿਹੜੇ ਸਟੋਨ ਬਣਨ ਦੀ ਸੰਭਾਵਨਾ ਜਿਹੜੀ ਉਹ ਕਈ ਗੁਣਾ ਵੱਧ ਜਾਂਦੀ ਹੈ। ਸੋ ਅੱਜ ਦੀ ਘਟਦੀ ਹੋਈ ਆਕਸੀਜਨ ਜਿਹੜੀ ਹੈ, ਇਹ ਵੀ ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ।
ਜੀ।
ਸੋ ਹੁਣ ਇਹਨਾਂ ਕਾਰਨਾਂ ਦੇ ਪਿੱਛੇ ਹੀ ਉਹਦਾ ਨਿਵਾਰਨ ਛੁਪਿਆ।
ਜੀ।
ਸਰੀਰ ਨੂੰ ਨੇ ਆਕਸੀਜਨ ਨਾਲ ਚੱਲਣਾ ਤੇ ਉਹਨੂੰ ਆਕਸੀਜਨ ਦਈਏ, ਤੇ ਆਕਸੀਜਨ ਜੇ ਦੇਣੀ ਹੈ ਤੇ ਬਈ ਸਾਨੂੰ ਬੂਟਿਆਂ ਦੇ ਨਾਲ ਸਾਂਝ ਪਾਉਣੀ ਪਏਗੀ, ਕਿਉਂਕਿ ਆਕਸੀਜਨ ਤੇ ਰੁੱਖ ਦਿੰਦੇ ਨੇ।
ਜੀ ਬਿਲਕੁਲ।
ਕਮਰਿਆਂ ਦੇ ਬੰਦ ਕਮਰਿਆਂ ਦੇ ਵਿੱਚ ਤੇ ਮਿਲਦੀ ਨਹੀਂ ਆਕਸੀਜਨ, ਜਾਂ ਫਿਰ ਬੂਟਿਆਂ ਨੂੰ ਕਮਰਿਆਂ ਦੇ ਅੰਦਰ ਲਿਆਈਏ।
ਜੀ।
ਹਾਂਜੀ, ਕੋਈ ਹੱਲ ਤੇ ਕਰਨਾ ਪਏਗਾ ਨਾ। ਸੋ ਆਕਸੀਜਨ ਜਦੋਂ ਪੂਰੀ ਕਰੋਗੇ ਤੇ ਤੁਹਾਡਾ ਪੀਐਚ ਲੈਵਲ ਬਲੱਡ ਦਾ ਜਿਹੜਾ ਉਹ ਸਹੀ ਹੋਏਗਾ, ਤੇ ਤਾਂ ਵੀ ਕਾਰਨ ਇਹ ਖਤਮ ਹੋਏਗਾ। ਦੂਜਾ, ਆਪਣੇ ਖਾਣੇ ਦੇ ਵਿੱਚੋਂ ਇੱਕ ਲਾਈਵ ਜਿਹਦੇ ਤੇ ਐਡਰੈਸ ਸਿਗਨਲ ਕੋਡ ਵਾਲੇ ਨਿਊਟ੍ਰੀਐਂਟ ਨੇ ਉਹ ਅਸੀਂ ਪਾਈਏ। ਇਸੇ ਕਰਕੇ ਮੈਂ ਹਮੇਸ਼ਾ ਕਹਿੰਦਾ ਕਿ ਜ਼ਿਆਦਾ ਫਲ ਖਾਓ, ਸਲਾਦ ਜ਼ਿਆਦਾ ਖਾਓ, ਦਾਲਾਂ ਨੂੰ ਅੰਕੁਰਿਤ ਕਰਕੇ ਖਾਓ, ਤਾਂ ਕਿ ਉਹ ਜਿੰਦਾ ਹੋਣ, ਉਹਨਾਂ ਦੇ ਐਡਰੈਸ ਸਿਗਨਲ, ਕਿਉਂਕਿ ਇਹ ਪ੍ਰੋਸੈਸ ਨਹੀਂ, ਇਹ ਕੁਦਰਤ ਦਾ ਪ੍ਰੋਸੈਸ ਹੈ ਤੇ ਉਹ ਉਹਦੇ ਉੱਤੇ ਐਡਰੈਸ ਸਿਗਨਲ ਕੋਡ ਰਹੇਗਾ ਤੇ ਉਹ ਤੁਹਾਡੀਆਂ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਦਾ ਹੈ।
ਜੀ।
ਠੀਕ ਹੈ ਜੀ। ਤੀਸਰਾ, ਜਿਹੜਾ ਤੁਸੀਂ ਫੈਟ ਵਾਧੂ ਦੀ ਸਰੀਰ 'ਚ ਪਾਈ ਜਾ ਰਹੇ ਹੋ, ਉਹਨੂੰ ਕੰਟਰੋਲ ਕਰੋ।
ਜੀ।
ਹਾਂਜੀ, ਆਪਣੇ ਖਾਣੇ 'ਚ ਫੈਟ ਨਾ ਰੱਖੋ। ਕੁਛ ਹਰੇ ਪੱਤੇ ਜਿਹੜੇ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰੋ। ਜਦੋਂ ਹਰੇ ਪੱਤੇ ਖਾਸ ਕਰਕੇ ਤੁਸੀਂ ਖਾਂਦੇ ਹੋ ਤੇ ਉਹਦੇ ਵਿੱਚ ਨਾਈਟ੍ਰਿਕ ਆਕਸਾਈਡ ਨੇ ਜਿਹੜੇ ਤੁਹਾਡੇ ਖੂਨ 'ਚ ਜਾ ਕੇ ਰਿਪੇਅਰਿੰਗ ਕਪੈਸਿਟੀ ਜਿਹੜੀ ਉਹਨੂੰ ਵਧਾ ਦਿੰਦੇ ਨੇ, ਡੈਮੇਜ ਨੂੰ ਘਟਾ ਕੇ ਉਹਦੀ ਜਗ੍ਹਾ ਰਿਪੇਅਰਿੰਗ ਜਿਹੜੀ ਵੱਧ ਜਾਂਦੀ ਹੈ।
ਜੀ,
ਸੋ ਉਹ ਆਪਣਾ ਕੰਮ ਕਰਨ ਤੇ ਨਾਲ ਦੀ ਨਾਲ ਹੀ ਧੁੱਪੇ ਥੋੜ੍ਹੀ ਦੇਰ ਬਹਿ ਲੈਂਦੇ ਹੋ ਤੇ ਤੁਹਾਡਾ ਕੋਲੇਸਟ੍ਰੋਲ ਜਿਹੜਾ ਉਹ ਵਿਟਾਮਿਨ ਡੀ 'ਚ ਕਨਵਰਟ ਹੋਣਾ ਸ਼ੁਰੂ ਹੋ ਜੇ ਤੇ ਤੁਹਾਡੀਆਂ ਹੱਡੀਆਂ ਹੋਰ ਮਜ਼ਬੂਤ ਹੋਣ ਲੱਗ ਪੈਣਗੀਆਂ, ਕੈਲਸ਼ੀਅਮ ਉੱਥੇ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਏਗਾ, ਉੱਥੋਂ ਕੈਲਸ਼ੀਅਮ ਆਏਗਾ ਨਹੀਂ ਸਗੋਂ ਉੱਥੇ ਜਾਏਗਾ।
ਜੀ, ਜੀ।
ਠੀਕ ਹੈ। ਤੇ ਇਹ ਜਿਹੜਾ ਚਾਹੇ ਉਹ ਕੋਲੇਸਟ੍ਰੋਲ ਦੇ ਨਾਲ ਰਲ ਕੇ ਉਹ ਕੈਲਸ਼ੀਅਮ ਚਾਹੇ ਉਹ ਪਿੱਤ ਦੀ ਥੈਲੀ ਦੇ ਵਿੱਚ ਬਣਾ ਰਿਹਾ ਸਟੋਨ, ਚਾਹੇ ਉਹ ਕਿਡਨੀ 'ਚ ਬਣਾ ਰਿਹਾ, ਇਹ ਆਪਣੇ ਆਪ ਹੀ ਬਣਨੇ ਬੰਦ ਹੋ ਜਾਣਗੇ। ਤੇ ਜਦੋਂ ਤੁਸੀਂ ਬਣਦੀ ਪ੍ਰਕਿਰਿਆ ਬੰਦ ਕਰ ਦਿੰਦੇ ਹੋ ਤੇ ਕੁਦਰਤ ਦਾ ਇੱਕ ਨਿਯਮ ਹੈ, ਉਹ ਸਫਾਈ ਆਪਣੇ ਆਪ ਕਰ ਲੈਂਦੀ ਹੈ।
ਜੀ।
ਹਾਂਜੀ, ਤੁਸੀਂ ਕਦੇ ਦੇਖਿਆ ਕਿ ਜੰਗਲਾਂ ਦੇ ਵਿੱਚ ਕਦੇ ਗੰਦਗੀ ਦੇਖੀ ਹੈ?
ਨਹੀਂ, ਕਦੇ ਨਹੀਂ।
ਉੱਥੇ ਜਾਓ ਤੇ ਤੁਹਾਨੂੰ ਸਫਾਈ ਹੀ ਲੱਭਦੀ ਹੈ, ਸਾਰੇ ਪਾਸੇ ਹਰਿਆਲੀ ਔਰ ਸਫਾਈ ਲੱਭਦੀ ਹੈ।
ਜੀ।
ਉੱਥੇ ਤਾਂ ਕੋਈ ਸਫਾਈ ਨਹੀਂ ਕਰਦਾ, ਉਹ ਸਫਾਈ ਹੁੰਦੀ ਕਿਵੇਂ ਹੈ?
ਜੀ ਬਿਲਕੁਲ।
ਕਿਉਂਕਿ ਕੁਦਰਤ ਦਾ ਨਿਯਮ ਉੱਥੇ ਚੱਲ ਰਿਹਾ। ਜਿਹੜੇ ਪੱਤੇ ਜ਼ਮੀਨ ਤੇ ਉਹ ਆਪੇ ਗਲ ਸੜ ਕੇ ਉਹਦੀ ਮਿੱਟੀ 'ਚ ਰਲ ਜਾਣੇ ਨੇ। ਹਾਂਜੀ, ਜਿਹੜਾ ਜਿੰਦਾ ਉਹ ਹਰਾ ਰਹੇਗਾ, ਜਿਹੜਾ ਸੁੱਕ ਗਿਆ ਉਹਨੇ ਸੜ ਗਲ ਕੇ ਮਿੱਟੀ 'ਚ ਰਲ ਜਾਣਾ। ਸੋ ਸਫਾਈ ਆਪਣੇ ਆਪ ਹੀ, ਹਰ ਜਗ੍ਹਾ ਦੀ ਕੁਦਰਤ ਆਪਣੇ ਆਪ ਸਫਾਈ ਕਰ ਲੈਂਦੀ ਜਦੋਂ ਅਸੀਂ ਉਹਦੇ ਕਾਰਨ ਸਰੀਰ ਦੇ ਵਿੱਚ ਮਕੈਨਿਜ਼ਮ ਹੈਗਾ, ਠੀਕ ਹੈ, ਉਸ ਰੱਬ ਨੇ ਪਾ ਕੇ ਭੇਜਿਆ, ਉਹਨੂੰ ਸਿਰਫ ਐਕਟਿਵ ਰੱਖੀਏ। ਸਾਡੀਆਂ ਆਹ ਗਲਤੀਆਂ ਨੇ ਜਿਹੜੀਆਂ ਇਸ ਸਮੱਸਿਆ ਨੂੰ ਪੈਦਾ ਕਰਦੀਆਂ ਨੇ, ਇਹਨਾਂ ਗਲਤੀਆਂ ਨੂੰ ਜਦੋਂ ਅਸੀਂ ਠੀਕ ਕਰ ਲਾਂਗੇ ਤੇ ਆਪਣੇ ਆਪ ਹੀ ਇਹ ਸਮੱਸਿਆ ਹੱਲ ਹੋ ਜਾਂਦੀ ਹੈ। ਸੋ ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਆ, ਉਹ ਪਹਿਲਾਂ ਤੇ ਇਹ ਜਿਹੜੇ ਚਾਰ ਕੰਮ ਮੈਂ ਕਿਹਾ ਕਿ ਉਹ ਰੋਜ਼ ਸਨਬਾਥ ਲੈਣਾ ਸ਼ੁਰੂ ਕਰਨ ਅੱਧਾ ਘੰਟਾ।
ਜੀ।
ਹਾਂਜੀ, ਆਪਣਾ ਖਾਣੇ ਦੇ ਵਿੱਚ ਫਲ, ਸਬਜ਼ੀਆਂ, ਸਪਰਾਊਟ ਇਹ ਜ਼ਿਆਦਾ ਲੈਣਾ ਸ਼ੁਰੂ ਕਰਨ।
ਜੀ।
ਬਾਕੀ ਜਿਹੜਾ ਪ੍ਰੋਸੈਸਡ ਫੂਡ ਆ, ਉਹ ਮਾਰਕੀਟ ਦਾ ਖਾਣਾ ਜਿਹੜਾ ਪੈਕਟਾਂ 'ਚ ਬਣਦਾ, ਉਹਨੂੰ ਤੇ ਹੱਥ ਵੀ ਲਾਉਣਾ ਬੰਦ ਕਰ ਦੇਣ।
ਜੀ।
ਕੋਈ ਵੀ ਚੀਜ਼, ਚਾਹੇ ਉਹ ਬਿਸਕੁਟ ਹੈ, ਚਾਹੇ ਬ੍ਰੈਡ ਹੈ, ਚਾਹੇ ਕੋਈ ਵੀ ਚੀਜ਼, ਪੈਕਟਾਂ 'ਚ ਬੰਦ ਜੂਸ ਹੈ, ਕੋਲਡ ਡਰਿੰਕਸ ਹੈ, ਇਹ ਸਾਰੇ ਦੁਸ਼ਮਣ ਨੇ ਉਹਨਾਂ ਦੇ। ਇਹਨਾਂ ਨੇ ਤੇ ਪ੍ਰੋਬਲਮ ਪੈਦਾ ਕੀਤੀ ਹੈ, ਉਹਨੂੰ ਉਹ ਬੰਦ ਕਰ ਦੇਣ ਤੇ ਜਿਹੜਾ ਘਰ ਦਾ ਬਣਿਆ ਤਾਜ਼ਾ ਖਾਣਾ ਜਿਹੜਾ ਜ਼ਿੰਦਾ ਆ, ਉਹਨੂੰ ਲੈਣਾ ਸ਼ੁਰੂ ਕਰ ਦੇਣ। ਸੋ ਨਾਲ ਦੀ ਨਾਲ ਜਿਹੜਾ ਫੈਟਸ ਜਿਹੜੀਆਂ ਨੇ, ਉਹਨਾਂ ਨੂੰ ਕੰਟਰੋਲ ਕਰ ਲੈਣ, ਤੇਲ ਜ਼ਿਆਦਾ ਨਾ ਖਾਣ, ਥੋੜ੍ਹਾ ਬਹੁਤਾ ਤੇਲ ਤੜਕਾ ਜਿਹੜਾ ਲਾਉਣਾ ਹੈ, ਉਹ ਸਰ੍ਹੋਂ ਦਾ ਤੇਲ ਜਾਂ ਫਿਰ ਚੰਗਾ ਹੈ ਕਿ ਨਾਰੀਅਲ ਦਾ ਤੇਲ ਸਭ ਤੋਂ ਬੈਸਟ ਹੈ ਇਸ ਵੇਲੇ। ਸਰ੍ਹੋਂ ਦਾ ਤੇਲ ਵੀ ਚੰਗਾ ਸੀ, ਲੇਕਿਨ ਉਹ 'ਚ ਪ੍ਰੋਬਲਮ ਇੱਕੋ ਹੀ ਆਈ ਹੈ, ਜਦੋਂ ਅਸੀਂ ਉਹ 'ਚ ਪੈਸਟੀਸਾਈਡ ਪਾ ਦਿੱਤੇ ਨੇ, ਬਹੁਤ ਸਾਰੇ ਕੈਮੀਕਲ ਖਾਦਾਂ ਪਾ ਦਿੱਤੀਆਂ, ਤੇ ਉਹਨੇ ਉਹਨੂੰ ਥੋੜ੍ਹਾ ਡਿਸਟਰਬ ਕਰ ਦਿੱਤਾ। ਉਹ ਜਦੋਂ ਗਰਮ ਹੁੰਦਾ ਤੇ ਫਿਰ ਉਹ 'ਚ ਨੁਕਸਾਨਦੇਹ ਚੀਜ਼ਾਂ ਪੈਦਾ ਹੋ ਜਾਂਦੀਆਂ ਨੇ। ਨਾਰੀਅਲ ਇੱਕ ਐਸਾ ਬੂਟਾ ਅੱਜ ਵੀ ਉਹ ਸੇਫ ਹੈਗਾ, ਉੱਤੇ ਕੋਈ ਵੀ ਖਾਦ ਦਵਾਈ ਨਹੀਂ ਪੈ ਰਹੀ, ਇਸ ਕਰਕੇ ਉਹ ਸੁਰੱਖਿਅਤ ਹੈ। ਸੋ ਨਾਰੀਅਲ ਦਾ ਤੇਲ ਇਸਤੇਮਾਲ ਉਹ ਵੀ ਥੋੜ੍ਹੀ ਮਾਤਰਾ 'ਚ ਕਰਨ ਤੇ ਨਾਲ ਦੀ ਨਾਲ ਜਿਹੜੀ ਆਕਸੀਜਨ ਦਾ ਖਾਸ ਧਿਆਨ ਰੱਖਣ। ਉਹ ਖੁੱਲ੍ਹੇ ਬੂਟਿਆਂ ਦੇ ਵਿੱਚ ਜ਼ਿਆਦਾ ਰਹਿਣ, ਪਾਰਕਾਂ ਦੇ ਵਿੱਚ ਜ਼ਿਆਦਾ ਬੈਠਣ, ਬੂਟਿਆਂ ਦੇ ਨਾਲ ਦੋਸਤੀ ਪਾਉਣ, ਬੰਦ ਕਮਰਿਆਂ ਦੇ ਵਿੱਚ ਜਿੱਥੇ ਏਸੀ ਲੱਗੇ ਪਏ ਉੱਥੇ ਨਹੀਂ ਹੋਣ। ਠੀਕ ਹੈ। ਜੇ ਇਸ ਕਮਰੇ 'ਚ ਜੇ ਏਸੀ ਗਰਮੀ 'ਚ ਬਹਿਣਾ ਵੀ ਪੈਂਦਾ ਤਾਂ ਉੱਥੇ ਵੀ ਕੋਈ ਬੂਟੇ ਗਮਲਿਆਂ 'ਚ ਲਾਏ ਜਾ ਸਕਦੇ ਨੇ, ਜਿਹੜੇ ਉਹ ਥੋੜ੍ਹਾ ਬਹੁਤ ਤੁਹਾਨੂੰ ਫਾਇਦਾ ਕਰ ਹੀ ਦੇਣਗੇ। ਸੋ ਇਹ ਛੋਟੇ ਛੋਟੇ ਕੰਮ ਨੇ, ਜਦੋਂ ਧਿਆਨ ਦਿੰਦੇ ਹੋ ਤੇ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਦੂਸਰਾ, ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਵਾਸਤੇ ਦੋ ਕੁ ਕੰਮ ਹੋਰ ਉਹ ਕਰਨ ਜਿਹੜੇ ਉਹਨਾਂ ਨੂੰ ਜਲਦੀ ਰਿਲੀਫ ਦੇਣਗੇ ਤੇ ਜਿਹੜੇ ਬਣੇ ਹੋਏ ਸਟੋਨ ਨੇ ਉਹਨਾਂ ਨੂੰ ਖੋਰ ਕੇ ਛੇਤੀ ਕੱਢਣ 'ਚ ਮਦਦ ਕਰਦੇ ਨੇ। ਉਹਦੇ 'ਚ ਇੱਕ ਤੇ ਹੈਗਾ ਸੁਹਾਂਜਣੇ ਦੇ ਪੱਤੇ, ਠੀਕ ਹੈ, ਜਿਹਨੂੰ ਡਰਮ ਸਟਿਕ ਵੀ ਕਿਹਾ ਜਾਂਦਾ ਹੈ, ਜਿਹਨੂੰ ਸਹਿਜਨ ਵੀ ਕਿਹਾ ਜਾਂਦਾ ਹੈ, ਜਿਹਨੂੰ ਮਰਿੰਗਾ ਵੀ ਕਿਹਾ ਜਾਂਦਾ ਹੈ, ਬੜੇ ਨਾਂ ਨੇ ਇਹਦੇ। ਠੀਕ ਹੈ। ਤੇ ਸੁਹਾਂਜਣੇ ਦੇ ਪੱਤੇ ਜਿਹੜੇ ਨੇ, ਕੋਈ 10 ਕੁ ਗ੍ਰਾਮ ਇੰਨੇ ਕੁ ਪੱਤੇ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਹੀ ਸਵੇਰੇ ਸਵੇਰੇ ਚਬਾ ਕੇ ਖਾਣਾ ਸ਼ੁਰੂ ਕਰਨ। ਇਹ ਇੱਕ ਤੇ ਜਿਹੜੇ ਬਣੇ ਹੋਏ ਸਟੋਨਸ ਨੇ, ਇਹਨਾਂ ਨੂੰ ਹਟਾਉਣ ਦੇ ਵਿੱਚ ਇਹਦੇ 'ਚ ਕਮਾਲ ਦੇ ਪੋਸ਼ਕ ਤੱਤ ਨੇ ਜਿਹੜੇ ਉਹਨਾਂ ਨੂੰ ਸਾਫ਼ ਕਰਨ 'ਚ ਮਦਦ ਕਰਦੇ ਨੇ। ਦੂਸਰਾ ਹੈਗਾ ਜਵੈਣ ਦਾ ਪਾਣੀ। ਜਵੈਣ ਜਿਹੜੀ ਉਹ ਪਾਣੀ 'ਚ ਪਾ ਕੇ, 2 ਕੱਪ ਪਾਣੀ ਪਾਇਆ, ਉਹਦੇ ਵਿੱਚ ਕੋਈ ਅੱਧਾ ਕੁ ਚਮਚ ਜਿਹੜੀ ਹੈ ਜਵੈਣ ਪਾਈ ਤੇ ਉਹਨੂੰ ਰਿੰਨ੍ਹਿਆ, ਜਦੋਂ 1 ਕੱਪ ਰਹਿ ਜੇ ਤੇ ਉਹਨੂੰ ਫਿਰ ਹੌਲੀ ਹੌਲੀ ਘੁੱਟ ਘੁੱਟ ਕਰਕੇ ਪੀ ਲਿਆ। ਹੋਰ ਉਹ 'ਚ ਕੁਛ ਨਹੀਂ ਪਾਉਣਾ, ਸਿਰਫ ਜਵੈਣ ਹੀ ਇਕੱਲੀ ਚਾਹੀਦੀ ਹੈ। ਠੀਕ ਹੈ। ਉਹ ਵੀ ਮਦਦ ਕਰਦੀ ਹੈ ਇਹਨਾਂ ਚੀਜ਼ਾਂ ਨੂੰ ਸਾਫ਼ ਕਰਨ ਲਈ। ਠੀਕ ਹੈ। ਤੀਸਰਾ ਜਿਹੜਾ ਉਹ ਤੁਲਸੀ ਦੇ ਪੱਤੇ ਵੀ ਆ ਜਾਂਦੇ ਨੇ। ਠੀਕ ਹੈ। ਗ੍ਰੀਨ ਟੀ ਵੀ ਜਿਹੜੀ ਉਹ ਵੀ ਮਦਦ ਕਰਦੀ ਹੈ, ਲੇਕਿਨ ਫਿਰ ਉਹਦੇ 'ਚ ਵੀ ਆ ਜਾਂਦਾ ਕਿ ਉਹ 'ਚ ਅਸੀਂ ਕੋਈ ਮਿੱਠਾ ਮੱਠਾ ਨਾ ਪਾਈਏ, ਇਸੇ ਤਰ੍ਹਾਂ ਜਿਹੜੀ ਗ੍ਰੀਨ ਟੀ ਹੋ ਲਈਏ। ਸੋ ਇਹ ਚੀਜ਼ਾਂ ਜਿਹੜੀਆਂ ਉਹ ਇਹਨਾਂ ਨੂੰ ਛੇਤੀ ਠੀਕ ਹੋਣ 'ਚ ਮਦਦ ਕਰਦੀਆਂ ਨੇ। ਸੋ ਅਗਰ ਕੋਈ ਵੀ ਇਹ ਕੰਮ ਕਰ ਲੈਂਦਾ ਹੈ ਤੇ ਜੇ ਤੇ ਕਿਡਨੀ 'ਚ ਸਟੋਨ ਹੈ ਤੇ ਉਹਦੇ ਤੇ ਚਾਹੇ ਜਿੰਨੇ ਮਰਜ਼ੀ ਸਟੋਨ ਹੋਣ, ਜਿੰਨਾ ਮਰਜ਼ੀ ਵੱਡਾ ਸਟੋਨ ਹੋਵੇ, ਵੱਧ ਤੋਂ ਵੱਧ 3 ਮਹੀਨੇ ਲੱਗਦੇ ਨੇ ਸਾਫ਼ ਹੋਣ 'ਚ। ਜੀ, 3 ਮਹੀਨਿਆਂ 'ਚ ਉਹ ਬੇਸ਼ੱਕ ਜਾ ਕੇ ਚੈੱਕ ਕਰਵਾ ਲਏ ਤਾਂ ਉਹਨੂੰ ਕੋਈ ਸਟੋਨ ਉਹਦੇ 'ਚ ਨਹੀਂ ਮਿਲਣ ਵਾਲਾ। ਠੀਕ ਹੈ। ਤੇ ਜਿਹੜੇ ਗਾਲ ਬਲਾਡਰ 'ਚ ਸਟੋਨ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਇਹਨਾਂ ਨੂੰ 4 ਤੋਂ ਲੈ ਕੇ 6 ਮਹੀਨੇ ਲੱਗਦੇ ਨੇ ਠੀਕ ਹੋਣ 'ਚ, ਲੇਕਿਨ ਜਿਹੜਾ ਸਾਈਜ਼ ਆ, ਜਿਉਂ ਜਿਉਂ ਤੁਸੀਂ ਮਹੀਨੇ ਮਹੀਨੇ ਬਾਅਦ ਅਗਰ ਟੈਸਟ ਕਰਾਈ ਜਾਂਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹ ਘਟਣਾ ਸ਼ੁਰੂ ਹੋ ਚੁੱਕਿਆ। ਕਿਉਂਕਿ ਉੱਥੇ ਜਿਹੜੀ ਕਿਡਨੀ ਹੈ, ਇਹ 'ਚੋਂ ਤਾਂ ਯੂਰਿਨ ਹਮੇਸ਼ਾ ਬਾਹਰ ਜਾਂਦਾ ਰਹਿਣਾ ਤੇ ਇਸ ਕਰਕੇ ਰਸਤਾ ਜ਼ਿਆਦਾ ਹੈਗਾ ਆ ਤੇ ਉਹ ਖੁਰ ਕੇ ਛੇਤੀ ਨਿਕਲਦੇ ਨੇ ਇੱਥੋਂ ਤੇ ਲੇਕਿਨ ਗਾਲ ਬਲਾਡਰ ਦੇ ਵਿੱਚੋਂ ਕੋਈ ਐਸਾ ਰਸਤਾ ਨਹੀਂ ਹੈ ਜਿੱਥੋਂ ਇਹਨਾਂ ਨੂੰ ਬਾਹਰ ਕੱਢ, ਉੱਥੇ ਫਿਰ ਉਹ ਸਮੇਂ ਦੇ ਨਾਲ ਸਹਿਜੇ ਸਹਿਜੇ ਉੱਥੇ ਪ੍ਰਕਿਰਿਆ ਥੋੜ੍ਹੀ ਜਿਹੀ ਹੌਲੀ ਹੁੰਦੀ ਹੈ।
ਸੋ ਲੇਕਿਨ ਇਹ ਸਮੱਸਿਆ ਦੋਨੋਂ ਸੋਲਵ ਹੋ ਜਾਂਦੀਆਂ ਨੇ ਬਿਨਾਂ ਕਿਸੇ ਸਰਜਰੀ ਦੇ, ਸਿਰਫ ਇਸ ਤਰ੍ਹਾਂ ਆਪਣੇ ਖਾਣੇ ਨੂੰ, ਜੀਵਨ ਸ਼ੈਲੀ ਨੂੰ ਬਦਲ ਕੇ, ਠੀਕ ਹੈ। ਨਾਲ ਦੀ ਨਾਲ ਥੋੜ੍ਹਾ ਜਿਹਾ ਫਿਜ਼ੀਕਲ ਐਕਟੀਵਿਟੀ ਜਿਹੜੀਆਂ ਨੇ ਉਹਨਾਂ ਨੂੰ ਕਰੀਏ, ਸਵੇਰੇ ਪਾਰਕ 'ਚ ਜਾਓ ਤੇ ਸੈਰ ਕਰੋ, ਠੀਕ ਹੈ। ਥੋੜ੍ਹਾ ਬਹੁਤ ਯੋਗਾ, ਥੋੜ੍ਹਾ ਬਹੁਤ ਵਾਕਿੰਗ ਫਾਸਟ, ਥੋੜ੍ਹੀ ਬਹੁਤੀ ਜਿਹੜੀ ਹੈਗੀ ਹੈ ਜੋਗਿੰਗ, ਇਹ ਇਹਨਾਂ ਨੂੰ ਰੋਜ਼ਾਨਾ ਕਰਨਾ ਚਾਹੀਦਾ ਤਾਂ ਕਿ ਸਰੀਰ ਦਾ ਜਿਹੜਾ ਬਲੱਡ ਸਰਕੂਲੇਸ਼ਨ ਸਿਸਟਮ ਹੈ ਉਹ ਤੇਜ਼ ਰਵੇ। ਇੱਕ ਵਾਰੀ ਤੇਜ਼ ਹੋਵੇ ਕਦੇ ਕਿਸੇ ਕਾਰਨ ਤੇ ਉਹ ਜਿਹੜਾ ਕਿ ਸਰੀਰ ਦੀ ਸਫਾਈ ਅੰਦਰੋਂ ਜਿਹੜੀ ਉਹ ਕਰ ਸਕੇ, ਪਸੀਨਾ ਇੱਕ ਵਾਰੀ ਨਿਕਲੇ, ਯਾਨੀ ਕਿ ਜਿਹੜੀ ਜ਼ਹਿਰੀਲੇ ਤੱਤ ਨੇ ਸਰੀਰ ਚੋਂ ਬਾਹਰ ਨਿਕਲਦੇ ਰਹਿਣ ਪਸੀਨੇ ਰਾਹੀਂ। ਸੋ ਇਹ ਛੋਟੇ ਛੋਟੇ ਕੰਮ ਨੇ ਜਿਹੜੇ ਕਰਕੇ ਤੇ ਅਗਰ ਜੀਵਨ ਸ਼ੈਲੀ ਦਾ ਹਿੱਸਾ ਬਣਾ ਲੈਂਦਾ ਕੋਈ ਵੀ, ਤੇ ਉਹਨੂੰ ਇਹ ਪ੍ਰੋਬਲਮ ਆਉਣੀਆਂ ਹੀ ਨਹੀਂ ਕਦੇ ਜ਼ਿੰਦਗੀ 'ਚ। ਤੇ ਜਿਨ੍ਹਾਂ ਨੂੰ ਆਈਆਂ ਨੇ ਉਹ ਠੀਕ ਹੋ ਜਾਣੀਆਂ।
ਜੀ ਬਿਲਕੁਲ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਗਾਲ ਬਲੈਡਰ ਸਟੋਨ ਅਤੇ ਕਿਡਨੀ ਸਟੋਨ ਦੇ ਬਾਰੇ ਚ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।